ਦੇਖੋ, ਇਸ ਵੇਲੇ ਅ, ਪੰਜਾਬ ਵਿੱਚ ਜਿਹੜਾ ਹੈ, ਬਰਸਾਤਾਂ ਘੱਟ ਪੈਣ ਕਰਕੇ ਜਿਹੜਾ ਹੇਠਲੇ ਪਾਣੀ ਦੀ ਬਹੁਤ ਵੱਡੀ ਦਿੱਕਤ ਆ ਰਹੀ ਹੈ। ਹਰ ਕਿਸਾਨ ਨੂੰ ਮਤਲਬ ਜਿਹੜਾ ਹੈਗਾ ਆਏ ਸਾਲ ਲੱਖ ਪੰਜਾਹ ਹਜ਼ਾਰ ਰੁਪਈਆ ਬੋਰ ਡੂੰਘੇ ਕਰਨ ਦੇ ਉੱਤੇ ਖਰਚ ਕਰਨਾ ਪੈ ਰਿਹਾ। ਇਹਨੂੰ ਬਚਾਉਣ ਵਾਸਤੇ ਇੱਕ ਪੀ ਏ ਯੂ ਨੇ, ਜਿਹੜੀ ਸਾਡੀ ਪੰਜਾਬ ਦੀ ਯੂਨੀਵਰਸਿਟੀ ਹੈ, ਉਹਨੇ ਦੋ ਅਰਲੀ ਵੈਰਾਈਟੀਆਂ ਕੱਢੀਆਂ ਸੀ, ਜਿਨ੍ਹਾਂ 'ਚ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਅਠਾਈ। ਇਹ ਬਹੁਤ ਵਧੀਆ ਵੈਰਾਈਟੀਆਂ ਸੀ, ਇਹਨਾਂ ਦਾ ਝਾੜ ਵੀ ਅੱਛਾ ਸੀ, ਚਾਵਲ ਵੀ ਅੱਛਾ ਸੀ ਔਰ ਕਿਸਾਨਾਂ 'ਚ ਬਹੁਤ ਜ਼ਿਆਦਾ ਜਿਹੜਾ ਮਕਬੂਲ ਹੋ ਰਿਹਾ ਸੀਗਾ, ਕਿਉਂਕਿ ਪਾਣੀ ਵੀ ਘੱਟ ਲੈਂਦੀਆਂ ਸੀ ਔਰ ਇਹਦੀ ਮਤਲਬ ਬਿਮਾਰੀ ਤੋਂ ਵੀ ਰਹਿਤ ਸੀਗੀਆਂ। ਸੋ ਪਿਛਲੇ ਦੋ ਸਾਲਾਂ 'ਚ ਜਿਹੜਾ ਇਹਦਾ ਝਾੜ ਚੰਗਾ ਰਿਹਾ, ਉਹਦਾ ਇੱਕ ਸਾਈਡ ਇਫੈਕਟ ਇਹ ਹੋਇਆ ਕਿ ਪੂਰਾ ਸਾਡਾ ਜਿਹੜੀ ਰਾਈਸ ਮਿਲਰ ਇੰਡਸਟਰੀ ਹੈ, ਉਹ ਬਹੁਤ ਵੱਡੇ ਘਾਟੇ 'ਚ ਆ ਗਈ। ਕਾਰਨ ਹੈ ਕਿ ਜੋ ਕੇਂਦਰ ਸਰਕਾਰ ਦੀਆਂ ਸਪੈਸੀਫਿਕੇਸ਼ਨ ਨੇ ਕਿ ਇੱਕ ਕੁਇੰਟਲ ਅਗਰ ਝੋਨਾ ਕੋਈ ਰਾਈਸ ਮਿਲਰ ਲੈਂਦਾ ਗੌਰਮੈਂਟ ਤੋਂ, ਤਾਂ ਉਹਨੂੰ ਸਤਾਹਠ ਕਿਲੋ ਉਹਦੇ ਬਦਲੇ ਰਾਈਸ ਜਿਹੜਾ ਹੈ ਚਾਵਲ ਬਣਾ ਕੇ ਦੇਣਾ ਪੈਂਦਾ। ਤੋ ਇਹ ਜਿਹੜੀਆਂ ਅਰਲੀ ਵੈਰਾਈਟੀਆਂ ਨੇ, ਜਿਹੜੀਆਂ ਘੱਟ ਸਮਾਂ ਲੈਂਦੀਆਂ ਨੇ, ਇਹਨਾਂ ਦਾ ਜਿਹੜਾ ਚੌਲ ਦੀ ਈਲਡ ਹੈ ਇੱਕ ਕੁਇੰਟਲ ਝੋਨੇ ਚੋਂ, ਉਹ ਤਰੇਹਠ ਕਿਲੋ ਬਾਹਠ ਕਿਲੋ ਬਣਦੀ ਹੈ। ਸੋ ਜਿਹੜਾ ਇਹ ਪੰਜ ਕਿਲੋ ਦਾ ਗੈਪ ਹੈ, ਇਹ ਪੰਜ ਕਿਲੋ ਦਾ ਗੈਪ ਕੁਇੰਟਲ ਪਿੱਛੇ ਤੁਸੀਂ ਲਾ ਲਓ ਕਿ ਜੇਕਰ ਇੱਕ ਅ, ਜਿਹੜਾ ਰਾਈਸ ਮਿਲਰ ਹੈ ਪੰਜਾਹ ਹਜ਼ਾਰ ਕੁਇੰਟਲ ਦਾ ਕੰਮ ਕਰਦਾ ਹੈ, ਤਾਂ ਉਹ ਪੱਚੀ ਲੱਖ ਰੁਪਈਏ ਦੇ ਘਾਟੇ 'ਚ ਆ ਗਿਆ। ਸੋ ਏਡੇ ਵੱਡੇ ਘਾਟੇ 'ਚ ਸ਼ੈਲਰਾਂ ਦੇ ਆਉਣ ਕਰਕੇ ਇਸ ਵਾਰ ਬਹੁਤ ਜ਼ਿਆਦਾ ਹਾਹਾਕਾਰ ਹੈ। ਰਾਈਸ ਮਿਲਰ ਕਹਿੰਦੇ ਨੇ ਅਸੀਂ ਕਿਸੇ ਕੀਮਤ ਤੇ ਜਿਹੜੀ ਹੈ ਉਹ ਝੋਨੇ ਦੀ ਇਸ ਵਾਰ ਖਰੀਦ ਨਹੀਂ ਕਰਾਂਗੇ, ਅਸੀਂ ਜਿਹੜਾ ਹੈਗਾ ਗੌਰਮੈਂਟ ਨਾਲ ਕੰਟਰੈਕਟ ਨਹੀਂ ਕਰਾਂਗੇ। ਦੇਖੋ, ਪਿਛਲੇ ਸਾਲਾਂ 'ਚ ਵੀ ਕਈ ਵਾਰ ਜਿਹੜੇ ਰਾਈਸ ਮਿਲਰ ਇਹਨਾਂ ਨੇ ਸਰਕਾਰ ਨੂੰ ਆਪਣੀਆਂ ਮੁਸ਼ਕਲਾਂ ਬਾਰੇ ਦੱਸਿਆ ਹੈ, ਸਰਕਾਰ ਉਹਨਾਂ ਨੂੰ ਸ਼ਾਇਦ ਪੂਰੀਆਂ ਕਰਦੀ ਰਹੀ ਹੈ ਜਾਂ ਕੁਝ ਨਹੀਂ ਵੀ ਹੋਈਆਂ, ਪਰ ਇਹ ਜਿਹੜੀ ਮੁਸ਼ਕਲ ਹੈ, ਅਗਰ ਇਹ ਸਰਕਾਰ ਇਹਦੇ ਵੱਲ ਅਣਗੌਲਾ ਕਰੂਗੀ ਤਾਂ ਇਹ ਸਰਕਾਰ ਵਾਸਤੇ ਵੀ, ਆੜ੍ਹਤੀਆਂ ਵਾਸਤੇ ਵੀ, ਕਿਸਾਨਾਂ ਲਈ ਵੀ ਔਰ ਰਾਈਸ ਮਿਲਰਾਂ ਲਈ ਵੀ ਮਾਰੂ ਸਾਬਤ ਹੋਏਗੀ। ਇਸ ਲਈ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹ ਇੱਕ ਕੇਸ ਬਣਾ ਕੇ ਭੇਜੇ ਕਿ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ, ਪੰਜਾਬ ਦੇ ਕਿਸਾਨ ਨੂੰ ਬਚਾਉਣ ਲਈ ਜਿਹੜੀ ਇਹ ਘੱਟ ਸਮਾਂ ਲੈਣ ਵਾਲੀ ਵੈਰਾਈਟੀ ਹੈ, ਇਹਦੀ ਜੋ ਈਲਡ ਹੈ ਉਹਦੇ ਵਾਸਤੇ ਇੱਕ ਕਮੇਟੀ ਮੁਕੱਰਰ ਕੀਤੀ ਜਾਵੇ, ਜਿਹਦੇ 'ਚ ਆੜ੍ਹਤੀ, ਕਿਸਾਨ, ਰਾਈਸ ਮਿਲਰ ਔਰ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਦੇ ਅਧਿਕਾਰੀ ਜਿਹੜੇ ਨੇ ਉਹ ਮੌਕੇ ਤੇ ਆ ਕੇ ਜਾਇਜ਼ਾ ਲੈਣ ਕਿ ਪੀ ਆਰ ਇੱਕ ਸੌ ਛੱਬੀ ਔਰ ਪੀ ਆਰ ਇੱਕ ਸੌ ਅਠਾਈ ਜਿਹੜੇ ਝੋਨੇ ਨੇ ਇਹਨਾਂ ਨੂੰ ਸੁਕਾਉਣ ਤੋਂ ਬਾਅਦ ਇਹਨਾਂ ਦੀ ਜਿਹੜੀ ਚਾਵਲ ਦੀ ਈਲਡ ਹੈ, ਉਹ ਕਿੰਨੀ ਬੈਠਦੀ ਹੈ। ਜਿੰਨੀ ਬੈਠਦੀ ਹੈ, ਉਨੀ ਉਹਨੂੰ ਡਿਕਲੇਅਰ ਕਰਕੇ ਓਨਾ ਹੀ ਚਾਵਲ ਜਿਹੜਾ ਰਾਈਸ ਮਿਲਰਾਂ ਤੋਂ ਲੈ ਲਿਆ ਜਾਵੇ, ਕਿਉਂਕਿ ਜੇਕਰ ਸਰਕਾਰ ਇਹ ਮਸਲਾ ਹੱਲ ਨਹੀਂ ਕਰਦੀ ਤਾਂ ਸੀਜ਼ਨ ਵੇਲੇ ਨਾ ਕੇਂਦਰ ਸਰਕਾਰ ਦੀਆਂ ਟੀਮਾਂ ਜਦੋਂ ਤੱਕ ਆਉਂਦੀਆਂ ਨੇ, ਮੰਡੀਆਂ 'ਚ ਹਾਹਾਕਾਰ ਮੱਚ ਜਾਂਦੀ ਹੈ, ਗਲੱਟ ਆ ਜਾਂਦਾ। ਝੋਨਾ ਵੈਸੇ ਵੀ ਜਿਹੜਾ ਹੈਗਾ ਪੰਜਾਬ ਅੰਦਰ ਇਸ ਵਾਰ ਔੜ ਕਰਕੇ ਕਿਸਾਨ ਬੜੀ ਮੁਸ਼ਕਲ ਨਾਲ ਪਕਾ ਰਿਹਾ। ਸੋ ਇਹਦੇ ਵਾਸਤੇ ਅਸੀਂ ਸਰਕਾਰ ਨੂੰ ਇਹ ਐਡਵਾਂਸ ਜਿਹੜੀ ਹੈ ਉਹ ਚੇਤਾਵਨੀ ਦਿੰਦੇ ਹਾਂ ਕਿ ਜੇਕਰ ਸਰਕਾਰ ਨੇ ਇਸ ਵਾਸਤੇ ਧਿਆਨ ਨਾ ਦਿੱਤਾ ਤਾਂ ਕਿਸਾਨ, ਆੜ੍ਹਤੀ, rice miller, ਮਜ਼ਦੂਰ, ਇਹ ਸਾਰੇ ਜਿਹੜੇ ਨੇ ਸੜਕਾਂ ਤੇ ਆਉਣ ਲਈ ਮਜਬੂਰ ਹੋ ਜਾਣਗੇ।